ਅੱਜ ਦੀ ਵੀਡੀਓ ਦੇ ਵਿੱਚ ਅਸੀਂ ਉਸ ਵਿਸ਼ੇ ਤੇ ਚਰਚਾ ਕਰਾਂਗੇ ਜਿਹੜਾ ਪਿਛਲੇ ਦਿਨੀ ਕਾਫੀ ਵਿਵਾਦਾਂ ਦੇ ਵਿੱਚ ਰਿਹਾ। ਮੱਟ ਸ਼ੇਰੋਂ ਵਾਲੇ ਨੇ ਇੱਕ ਵਿਵਾਦਿਤ ਪੋਸਟ ਪਾਈ ਜਿਹਦੇ ਉੱਤੇ ਕਾਫੀ ਵਿਵਾਦ ਖੜ੍ਹਾ ਹੋਇਆ ਸੀਗਾ। ਭਾਵੇਂ ਉਸਨੇ ਇਸ ਗੱਲ ਦੇ ਲਈ ਮਾਫੀ ਵੀ ਮੰਗ ਲਈ ਹੈ, ਪਰ ਜਿਹੜੇ ਉਹਦੇ ਸਵਾਲ ਸੀ ਉਹ ਚਰਚਾ ਦਾ ਵਿਸ਼ਾ ਨੇ। ਉਸ ਨੂੰ ਧਮਕੀ ਦੇਣ ਦੀ ਥਾਂ ਤੇ ਜੇ ਉਸ ਨੂੰ ਚਰਚਾ ਲਈ ਸੱਦਾ ਦਿੱਤਾ ਜਾਂਦਾ ਤਾਂ ਬਹੁਤ ਵਧੀਆ ਹੋਣਾ ਸੀਗਾ। ਉਹਦੇ ਸਵਾਲ ਸੀਗੇ ਵੀ ਜੇ ਕਰਾਮਾਤ ਹੁੰਦੀ ਤਾਂ ਗੁਰੂ ਸਾਹਿਬ ਨੂੰ ਆਪਣੇ ਪੁੱਤਰ ਕਿਉਂ ਮਰਵਾਉਣੇ ਪੈਂਦੇ। ਉਹ ਕਹਿੰਦਾ ਜੇ ਕਰਾਮਾਤ ਹੁੰਦੀ ਤਾਂ ਗੁਰੂ ਸਾਹਿਬ ਨੂੰ ਕੋੜੇ ਕਿਉਂ ਖਾਣੇ ਪੈਂਦੇ। ਜੇ ਕਰਾਮਾਤ ਹੁੰਦੀ ਤਾਂ ਜ਼ਫਰਨਾਮਾ ਲਿਖਣ ਦੀ ਕੀ ਲੋੜ ਪੈ ਗਈ ਸੀ। ਜੇ ਕਰਾਮਾਤ ਹੁੰਦੀ ਤਾਂ ਉੱਚ ਦਾ ਪੀਰ ਕਿਉਂ ਬਣਨਾ ਪੈਂਦਾ। ਕੋਸ਼ਿਸ਼ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਸਾਰੇ ਸਵਾਲਾਂ ਦੇ ਉੱਤੇ ਚਰਚਾ ਕਰੀਏ, ਕਿਉਂਕਿ ਅਸੀਂ ਇਤਿਹਾਸ ਦੇ ਪੰਨਿਆਂ ਦੇ ਉੱਤੋਂ ਇਹ ਦੇਖਿਆ ਵੀ ਇਹ ਸਵਾਲ ਅੱਜ ਨਹੀਂ ਹੋਏ, ਇਹ ਸਵਾਲ ਵਾਰ-ਵਾਰ ਪਿਛਲੇ ਇਤਿਹਾਸ ਦੇ ਵਿੱਚ ਵੀ ਖੜੇ ਹੁੰਦੇ ਰਹੇ ਨੇ। ਪ੍ਰਿੰਸੀਪਲ ਗੰਗਾ ਸਿੰਘ ਜੀ ਦਾ ਨਾਮ ਸਭ ਨੇ ਸੁਣਿਆ ਹੀ ਹੋਣਾ, ਅੱਜ ਭਾਵੇਂ ਦੀ ਉਹ ਇਸ ਦੁਨੀਆ ਦੇ ਵਿੱਚ ਨਹੀਂ ਹੈਗੇ। ਸਿੱਖ ਤਾਰੀਖ ਦੇ ਵਿੱਚ ਉਹਨਾਂ ਦਾ ਵਡਮੁੱਲਾ ਯੋਗਦਾਨ ਹੈ। ਸਭ ਤੋਂ ਵੱਡੀ ਗੱਲ ਇਹ ਸੀ ਵੀ ਜਿਸਨੇ ਵੀ ਸਿੱਖ ਧਰਮ ਦੇ ਉੱਤੇ ਸਵਾਲ ਚੁੱਕੇ ਸੀ ਤਾਂ ਉਹਨਾਂ ਨੇ ਮੌਕੇ ਤੇ ਹੀ ਉਸ ਦਾ ਜਵਾਬ ਦਿੱਤਾ ਸੀਗਾ। ਲਾਹੌਰ ਦੇ ਵਿੱਚ ਇੱਕ ਸਰਬ ਧਰਮ ਕਾਨਫਰੰਸ ਹੁੰਦੀ ਹੈਗੀ ਤੇ ਮੁੱਖ ਚਰਚਾ ਦਾ ਵਿਸ਼ਾ ਸੀਗਾ ਇਸਲਾਮ ਤੇ ਸਿੱਖ। ਇਸਲਾਮ ਦਾ ਸਕਾਲਰ ਇੱਕ ਖੜਾ ਹੋਇਆ ਉਸ ਸਮੇਂ ਤੇ ਉਸਨੇ ਵੀ ਇਸੇ ਤਰ੍ਹਾਂ ਦੇ ਸਵਾਲ ਖੜੇ ਕੀਤੇ ਸੀਗੇ। ਉਹ ਕਹਿੰਦਾ ਗਾ ਵੀ ਜਦੋਂ ਹਜ਼ਰਤ ਇਬਰਾਹਿਮ ਜੀ ਨੂੰ ਖੁਦਾ ਦਾ ਹੁਕਮ ਹੋਇਆ ਸੀਗਾ ਤਾਂ ਸੁਪਨੇ ਦੇ ਵਿੱਚ ਹਜ਼ਰਤ ਇਬਰਾਹਿਮ ਜੀ ਨੂੰ ਸੁਪਨਾ ਆਇਆ ਸੀ ਇੱਕ ਵੀ ਆਪਣੇ ਪੁੱਤਰ ਦੀ ਤੂੰ ਬਲੀ ਦੇ। ਤਾਂ ਉਸਨੇ ਆਪਣੇ ਪੁੱਤਰ ਨਾਲ ਸਵੇਰੇ ਉੱਠ ਕੇ ਇਸ ਸੁਪਨੇ ਬਾਰੇ ਚਰਚਾ ਕੀਤੀ ਹੈ। ਇਸ ਨੂੰ ਤੁਸੀਂ ਜਿਹੜੇ ਇਸਲਾਮ ਦੇ ਗ੍ਰੰਥ ਨੇ, ਫੈਜ਼ਲੇ ਇਮਾਨ, ਫੈਜ਼ਲੇ ਸੁੰਨਤ, Tarikh-E-Islam, ਇਹਨਾਂ ਸਾਰੇ ਧਰਮ ਗ੍ਰੰਥਾਂ ਦੇ ਵਿੱਚ ਇਹ ਘਟਨਾ ਦਾ ਜ਼ਿਕਰ ਦਿੱਤਾ ਹੋਇਆ। ਇਸੇ ਤਰ੍ਹਾਂ ਹੂਬਹੂ ਮੈਂ ਤੁਹਾਨੂੰ ਦੱਸ ਰਿਹਾ। ਤਾਂ ਉਹਨਾਂ ਨੇ ਸਵੇਰੇ ਉੱਠ ਕੇ ਆਪਣੇ ਪੁੱਤਰ ਦੇ, ਇਸਮਾਇਲ ਅੱਜ ਦਾ ਨਾਂ, ਪੁੱਤਰ ਦਾ ਨਾਂ, ਜਿਹਦੇ ਤੋਂ ਇਜ਼ਰਾਈਲ ਦੇਸ਼ ਬਣਿਆ ਸੀਗਾ, ਹਜ਼ਰਤ ਮੂਸਾ ਦੇ ਖਾਨਦਾਨ ਦੇ ਵਿੱਚੋਂ ਨੇ ਇਹ। ਤਾਂ ਉਹਨੇ ਆਪਣਾ ਸੁਪਨਾ ਉਹਦੇ ਨਾਲ ਸਾਂਝਾ ਕੀਤਾ। ਤਾਂ ਪੁੱਤਰ ਨੇ ਇਹ ਕਿਹਾ ਵੀ ਜਦੋਂ ਇਹ ਖੁਦਾ ਦਾ ਹੁਕਮ ਹੈ ਤਾਂ ਮੈਨੂੰ ਮਾਰ ਦਿਓ। ਤੇ ਉਸ ਸਮੇਂ ਹਜ਼ਰਤ ਸਾਹਿਬ ਆਪਣੇ ਪੁੱਤਰ ਨੂੰ ਪਹਾੜੀ ਤੇ ਲੈ ਗਏ। ਪੁੱਤਰ ਨੂੰ ਪਹਾੜੀ ਤੇ ਲਿਜਾ ਕੇ ਉੱਥੇ ਲੰਬਾ ਪਾ ਲਿਆ, ਪਰ ਪੁੱਤਰ ਦੇ ਖੰਜਰ ਲਿਆ ਜਦੋਂ ਹੱਥ ਦੇ ਵਿੱਚ ਤਾਂ ਪੁੱਤਰ ਦੇ ਉਹ ਮਾਰ ਨਹੀਂ ਸਕਿਆ। ਅੱਖਾਂ ਦੇ ਵਿੱਚੋਂ ਹੰਝੂ ਆ ਕੇ ਕਹਿੰਦਾ ਮੈਂ ਮਾਰ ਨਹੀਂ ਸਕਦਾ ਆਪਣੇ ਪੁੱਤਰ ਨੂੰ। ਤਾਂ ਉਹਨੇ ਅੱਖਾਂ ਤੇ ਪੱਟੀ ਬੰਨੀ ਤੇ ਖੰਜਰ ਚਲਾਇਆ, ਜਦੋਂ ਖੂਨ ਨਿਕਲਿਆ ਤਾਂ ਪੱਟੀ ਖੋਲੀ ਤਾਂ ਉਹਨੇ ਦੇਖਿਆ ਵੀ ਪੁੱਤਰ ਦੀ ਥਾਂ ਤੇ ਉੱਥੇ ਇੱਕ ਭੇਡੂ ਪਿਆ ਸੀਗਾ। ਕਰਾਮਾਤ ਕਹਿੰਦੇ ਕਰਾਮਾਤ ਵਾਪਰ ਗਈ, ਉੱਥੇ ਭੇਡੂ ਆ ਗਿਆ ਸੀਗਾ। ਇੱਥੋਂ ਹੀ ਜਿਹੜੀ ਇਹ ਬਕਰੀਦ ਆ, ਈਦ ਆ, ਇੱਥੋਂ ਸ਼ੁਰੂ ਹੁੰਦੀ ਹੈ, ਜਿੱਥੇ ਬੱਕਰੀ ਹੋ ਗਈ, ਭੇਡੂ ਹੋ ਗਿਆ, ਊਠ ਤੱਕ ਚਾਰ ਲੱਤਾਂ ਵਾਲੇ ਜਾਨਵਰ ਦੀ ਜਿਹੜੀ ਬਲੀ ਦਿੱਤੀ ਜਾਂਦੀ ਹੈ, ਉਹ ਇੱਥੋਂ ਰਵਾਇਤ ਸ਼ੁਰੂ ਹੋਈ ਸੀ। ਉਹ ਕਹਿੰਦਾ ਵੀ ਜੇ ਸੱਚਮੁੱਚ ਖੁਦਾ ਹੁੰਦਾ, ਜਿਹੜਾ ਇਸਲਾਮ ਦਾ ਸਕਾਲਰ ਸੀਗਾ, ਵੀ ਖੁਦਾ ਉਸ ਦੇ ਵੱਲ ਸੀ ਤਾਂ ਪੁੱਤਰ ਨੂੰ ਉਸਨੇ ਬਚਾ ਲਿਆ। ਤਾਂ ਇੱਥੇ ਉਹਨੇ ਸਵਾਲ ਖੜਾ ਕੀਤਾ ਵੀ ਜੇ ਗੁਰੂ ਵਿੱਚ ਕਰਾਮਾਤ ਸੀ ਤਾਂ ਆਪਣੇ ਚਾਰ ਫਰਜ਼ੰਦ ਕਿਉਂ ਨਾ ਉਹਨੇ ਬਚਾ ਲਏ।
ਉਸ ਤੋਂ ਬਾਅਦ ਉਹ ਦੂਸਰਾ ਸਵਾਲ ਹੋਰ ਕਰਦਾ, ਉਹ ਦੱਸਦਾ ਵੀ ਹਜ਼ਰਤ ਇਬਰਾਹਿਮ ਸਾਹਿਬ ਨੇ ਜਦੋਂ ਉਹਨਾਂ ਨੂੰ ਉਸ ਸਮੇਂ ਦੇ ਰਾਜੇ ਨੇ ਸਜ਼ਾ ਦੇਣੀ ਸੀਗੀ, ਅੱਗ ਦਾ ਇੱਕ ਵੱਡਾ ਸਾਰਾ ਚਬੂਤਰਾ ਤਿਆਰ ਕੀਤਾ ਸੀਗਾ। ਉਹ ਕਹਿੰਦੇ ਨੇ 40 ਦਿਨ ਲੱਗੇ ਸੀ ਲੱਕੜਾਂ ਇਕੱਠੀਆਂ ਕਰਨ ਨੂੰ ਵੀ ਕਿਤੇ ਬਚ ਨਾ ਜਾਵੇ, ਉਸ ਨੂੰ ਉੱਪਰ ਬੰਨ੍ਹ ਦਿੱਤਾ। ਜਦੋਂ ਅੱਗ ਲਾਈ ਉਸ ਚਬੂਤਰੇ ਨੂੰ, ਲੱਕੜ ਦੇ ਨੂੰ, ਤਾਂ ਉਹ ਫੁੱਲ ਬਣ ਗਿਆ ਸੀ। ਤਾਂ ਉਹਨੇ ਸਵਾਲ ਖੜਾ ਕੀਤਾ ਵੀ ਤੁਹਾਡੇ ਗੁਰੂ ਸਾਹਿਬਾਨ ਨੂੰ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕਰ ਦਿੱਤਾ ਸੀਗਾ, ਵੀ ਉਹਨੇ ਕਿਉਂ ਨਹੀਂ ਕਰਾਮਾਤ ਦਿਖਾਈ? ਤਾਂ ਜਦੋਂ ਪ੍ਰਿੰਸੀਪਲ ਗੰਗਾ ਸਿੰਘ ਜੀ ਦੀ ਵਾਰੀ ਆਈ ਨੇ, ਕਹਿੰਦੇ ਬਹੁਤ ਸੋਹਣਾ ਜਵਾਬ ਦਿੱਤਾ ਨੇ। ਉਹ ਕਹਿੰਦੇ ਸ਼ੇਖ ਸਾਹਿਬ ਵੀ ਕਰਾਮਾਤ ਤੇ ਅਧੂਰੀ ਕਰਾਮਾਤ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੁੰਦਾ ਗਾ। ਉਹਨਾਂ ਨੇ ਇੱਕ ਉਦਾਹਰਨ ਦਿੱਤੀ ਵੀ ਪੁਰਾਣੇ ਸਮੇਂ ਦੇ ਵਿੱਚ ਸਕੂਲਾਂ ਦੇ ਵਿੱਚ ਚੈਕਿੰਗ ਆਉਂਦੀ ਹੁੰਦੀ ਸੀਗੀ, ਵੀ ਜਦੋਂ ਚੈਕਿੰਗ ਆਉਣੀ ਹੁੰਦੀ ਸੀ ਤਾਂ ਅਧਿਆਪਕ ਕੀ ਕਰਦੇ ਸੀ ਵੀ ਸਾਡੇ ਸਕੂਲ ਦੀ ਬੇਇੱਜ਼ਤੀ ਨਾ ਹੋਵੇ, ਜਿਹੜੇ ਨਲਾਇਕ ਬੱਚੇ ਸੀ ਉਹਨਾਂ ਨੂੰ ਸਕੂਲੋਂ ਕਹਿੰਦੇ ਸੀ ਤੁਸੀਂ ਕੱਲ੍ਹ ਸਕੂਲ ਨਹੀਂ ਆਉਣਾ, ਤੇ ਜਿਹੜੇ ਕਾਬਲ ਬੱਚੇ ਸੀ, ਹੁਸ਼ਿਆਰ ਬੱਚੇ ਸੀ, ਉਹਨਾਂ ਦੇ ਕੋਲੇ ਉਹ ਆਪ ਖੜੇ ਹੋ ਜਾਂਦੇ ਸੀਗੇ। ਜਦੋਂ ਚੈਕਿੰਗ ਵਾਲੇ ਅਫਸਰ ਸਾਹਿਬਾਨ ਸਵਾਲ ਪੁੱਛਦੇ ਤਾਂ ਉਹ ਜੇ ਤਾਂ ਬੱਚਾ ਸਵਾਲ ਦਾ ਜਵਾਬ ਸਹੀ ਦਿੰਦਾ ਸੀ ਤਾਂ ਠੀਕ ਆ, ਜੇਕਰ ਨਾ ਦੇ ਪਾਉਂਦਾ ਤਾਂ ਉਸਨੂੰ ਇੱਕ ਪਰਚੀ ਦੇ ਦਿੰਦੇ ਸੀ, ਤਾਂ ਪਰਚੀ ਤੋਂ ਦੇਖ ਕੇ ਸਹੀ ਜਵਾਬ ਦਿੰਦਾ ਸੀ। ਤਾਂ ਇੱਥੇ ਪ੍ਰਿੰਸੀਪਲ ਗੰਗਾ ਸਿੰਘ ਜੀ ਨੇ ਕਿਹਾ ਸੀਗਾ ਵੀ ਮੌਤ ਤੋਂ ਬਚਣ ਦੇ ਲਈ ਕਰਾਮਾਤ ਦਾ ਵਾਪਰ ਜਾਣਾ ਇੱਕ ਪਰਚੀ ਫੜਾਉਣ ਦੇ ਬਰਾਬਰ ਹੈ। ਤਾਂ ਇਹਦੇ ਵਿੱਚ ਇਹ ਮਤਲਬ ਉਸ ਬੰਦੇ ਨੇ ਪੂਰਾ ਨਹੀਂ ਉਤਰਨਾ, ਇਸ ਨੂੰ ਅਧੂਰੀ ਕਰਾਮਾਤ ਕਹਿੰਦੇ ਨੇ। ਪਰ ਸਾਡੇ ਜਿਹੜੀ ਕਰਾਮਾਤ ਹੈ ਉਹ ਪੂਰਨ ਕਰਾਮਾਤ ਹੈ। ਤਾਂ ਉਹ ਦੱਸਦੇ ਨੇ ਵੀ ਗੁਰੂ ਰਾਮਦਾਸ ਜੀ ਨੇ ਆਪਣੇ ਜੀਵਨ ਬਾਰੇ ਦੱਸਿਆ ਸੀਗਾ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ। ਨਿੱਕੀ ਜਿਹੀ ਉਮਰ ਆ, ਮਾਤਾ ਦੀ ਮੌਤ ਹੋ ਗਈ, ਪਿਤਾ ਦੀ ਵੀ ਮੌਤ ਹੋ ਗਈ, ਦਾਦੀ ਜੀ ਪਾਲਦੇ ਸੀ ਉਹਨਾਂ ਨੂੰ ਉਸ ਸਮੇਂ, ਉਹਨਾਂ ਦਾ ਵੀ ਅਕਾਲ ਚਲਾਣਾ ਹੋ ਗਿਆ। ਤਾਂ ਨਿੱਕੀ ਜਿਹੀ ਉਮਰ ਦੇ ਵਿੱਚ ਉਹਨਾਂ ਨੂੰ ਘੁੰਗਣੀਆਂ ਵੇਚਣੀਆਂ ਪਈਆਂ ਆਪਣਾ ਢਿੱਡ ਭਰਨ ਦੇ ਲਈ। ਪਰ ਅੱਜ ਦੀ ਤਾਰੀਖ ਦੇ ਵਿੱਚ ਹਰ ਭੁੱਖੇ ਭਿਖਾਰੀ ਦਾ ਢਿੱਡ ਭਰਦਾ ਗੁਰੂ ਰਾਮਦਾਸ ਜੀ ਦਾ ਘਰ। ਇਹਨੂੰ ਕਹਿੰਦੇ ਨੇ ਪੂਰਨ ਕਰਾਮਾਤ। ਉਹ ਕਹਿ ਰਹੇ ਸੀ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਤਾਂ ਭੱਟ ਸਾਹਿਬਾਨਾਂ ਨੇ ਕਿਹਾ ਸੀਗਾ ਪੂਰੀ ਹੋਈ ਕਰਾਮਾਤ, ਵੀ ਇਹ ਕਰਾਮਾਤ ਦੀ ਪੂਰਨਤਾ ਹੋਈ ਹੈ। ਇੱਥੇ ਇਹ ਦੱਸਣਾ ਬਣਦਾ ਵੀ ਮੌਤ ਤੋਂ ਡਰ ਜਾਣਾ ਕਰਾਮਾਤ ਨਹੀਂ ਹੁੰਦੀ, ਮੌਤ ਨੂੰ ਖਿੜੇ ਮੱਥੇ ਪ੍ਰਵਾਨ ਕਰਨਾ ਕਰਾਮਾਤ ਹੁੰਦੀ ਹੈ। ਅਸਲ ਦੇ ਵਿੱਚ ਪੂਰਨ ਕਰਾਮਾਤ ਦੀ ਜੇ ਗੱਲ ਕਰੀਏ ਆਪਾਂ, ਇੱਕ ਵਾਰੀ ਆਪਾਂ ਸੋਚੋ, ਆਪਣੇ ਦਿਮਾਗ ਦੇ ਵਿੱਚ ਲੈ ਕੇ ਆਓ ਚਮਕੌਰ ਦੀ ਗੜੀ ਦੀ ਜੰਗ। ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਜੰਗ ਦੇ ਮੈਦਾਨ ਦੇ ਵਿੱਚ ਤੋਰ ਰਹੇ ਨੇ। ਤੁਰਨ ਤੋਂ ਪਹਿਲਾਂ ਅਜੀਤ ਸਿੰਘ ਨੇ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਗੱਲ ਕਹੀ ਸੀਗੀ। ਮਿਰਜ਼ਾ ਮੁਹੰਮਦ ਅਬਦੁਲ ਕਵੀ ਖਾਨ ਸਾਹਿਬ ਨੇ ਇਹ ਲਿਖੀ ਆ, ਨਾਮ ਕਾ ਅਜੀਤ ਹੂੰ ਜੀਤਾ ਨਹੀਂ ਜਾਊਂਗਾ, ਜੀਤਾ ਗਿਆ ਯੁੱਧ ਮੇਂ ਤੋ ਜੀਤਾ ਨਹੀਂ ਆਊਂਗਾ। ਪਾਤਸ਼ਾਹ ਮੇਰਾ ਨਾਮ ਤੁਸੀਂ ਅਜੀਤ ਰੱਖਿਆ, ਮੈਨੂੰ ਕੌਣ ਜਿੱਤ ਸਕਦਾ? ਤੇ ਮੈਨੂੰ ਜੇ ਕਿਸੇ ਨੇ ਜਿੱਤ ਵੀ ਲਿਆ ਤਾਂ ਮੈਂ ਉਦੋਂ ਸੰਸਾਰ ਤੋਂ ਚਲਾ ਜਾਊਂਗਾ।
ਤਾਂ ਗੁਰੂ ਪਾਤਸ਼ਾਹ ਆਪਣੇ ਪੁੱਤਰ ਨੂੰ ਜੰਗ ਦੇ ਮੈਦਾਨ ਦੇ ਵਿੱਚ ਤੋਰਦੇ ਨੇ। ਇੱਕ ਮੁਸਲਿਮ ਫਕੀਰ ਹੋਇਆ, ਇਤਿਹਾਸਕਾਰ ਹੋਇਆ ਮੁਸਲਮਾਨ, ਹਕੀਮ ਮਿਰਜ਼ਾ ਅੱਲਾ ਯਾਰ ਖਾਂ ਜੋਗੀ। ਕਹਿੰਦੇ ਨੇ ਵੀ ਜਦੋਂ ਗੁਰੂ ਸਾਹਿਬ ਦੇ ਫਰਜ਼ੰਦ ਮੈਦਾਨੇ ਜੰਗ ਦੇ ਵਿੱਚ ਜਾ ਰਿਹਾ ਸੀ ਤੇ ਦੁਸ਼ਮਣਾਂ ਦੇ ਉਹਨੇ ਆਹੂ ਲਾਹ ਕੇ ਰੱਖ ਦਿੱਤੇ। ਸਾਹਿਬਜ਼ਾਦਾ ਅਜੀਤ ਸਿੰਘ ਦੇ ਹੱਥੋਂ ਗਨੀ ਖਾਂ ਮਾਰਿਆ ਗਿਆ ਸੀਗਾ, ਦਲਸ਼ੇਰ ਖਾਂ ਮਾਰਿਆ ਗਿਆ, ਅਨਵਰ ਖਾਂ ਮਾਰਿਆ ਗਿਆ। ਉਹਨਾਂ ਦੇ 4-5 ਬਹਾਦਰ ਜਰਨੈਲ ਸੀ ਜਿਹੜੇ ਉਹ ਮਾਰੇ ਗਏ ਸੀਗੇ। ਅਖੀਰ ਨੂੰ ਸੈਯਦ ਜਲਾਲੂਦੀਨ, ਸੈਯਦ ਜਲਾਲੂਦੀਨ ਉਹ ਸੀ ਜਿਹਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ, ਜਿਹਦੇ ਸੀਸ ਉੱਤੇ ਤੇਗ ਚਲਾਈ ਸੀਗੀ, ਸਮਾਣੇ ਦਾ ਜਲਾਦ ਸੀ। ਉਹਦਾ ਪੋਤਾ ਵੀ ਚਮਕੌਰ ਦੀ ਜੰਗ ਦੇ ਵਿੱਚ ਆਇਆ ਹੋਇਆ ਸੀਗਾ। ਉਹਨੇ ਪਿੱਛੋਂ ਤੀਰ ਮਾਰਿਆ ਤੇ ਸਾਹਿਬਜ਼ਾਦਾ ਅਜੀਤ ਸਿੰਘ ਦੀ ਪਿੱਠ ਦੇ ਵਿੱਚ ਉਹ ਤੀਰ ਲੱਗਦਾ ਕਿ। ਤੇ ਇੱਥੇ ਜੋਗੀ ਅੱਲਾ ਯਾਰ ਖਾਂ ਲਿਖਦੇ ਨੇ, ਇਤਨੇ ਮੇਂ ਖਦੰਗ ਆਕੇ ਲੱਗਾ ਹੈ ਜਿਗਰ ਮੇਂ, ਜਾਂ ਤੀਰ ਕਲੇਜੇ ਮੇਂ ਕਾਟਾ ਗੁਲੇ ਤਰ ਮੇਂ। ਆ ਕੇ ਤੀਰ ਸੀਗਾ ਜਿਹੜਾ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਲੱਗਿਆ, ਉਹ ਜ਼ਮੀਨ ਤੇ ਡਿੱਗੇ ਤੇ ਸ਼ਹੀਦੀ ਪ੍ਰਾਪਤ ਕੀਤੀ। ਤੇ ਕਲਗੀਧਰ ਪਾਤਸ਼ਾਹ ਕਹਿ ਰਹੇ ਨੇ, ਪਿਓ ਪਿਆਲਾ ਪਿਰਮ ਕਾ ਸੁਮਨ ਭਏ ਅਸਵਾਰ, ਆਜ ਖਾਲਸਾ ਖਾਸ ਭਇਓ ਸਤਿਗੁਰ ਦੇ ਦਰਬਾਰ। ਪਾਤਸ਼ਾਹ ਤੇਰੀ ਅਮਾਨਤ ਤੈਨੂੰ ਅਦਾ ਕਰ ਦਿੱਤੀ ਹੈ, ਅੱਜ ਮੈਂ ਖਾਸ ਬਣ ਗਿਆ ਆਮ ਤੋਂ। ਇਹ ਹੈ ਪੂਰਨ ਕਰਾਮਾਤ। ਮੈਂ ਆਮ ਸੀਗਾ, ਅੱਜ ਖਾਸ ਹੋ ਗਿਆ। ਇਹਨੂੰ ਕਰਾਮਾਤ ਦੀ ਸੰਪੂਰਨਤਾ ਕਹਿੰਦੇ ਨੇ। ਛੋਟੇ ਸਾਹਿਬਜ਼ਾਦੇ ਜੁਝਾਰ ਸਿੰਘ ਜੀ ਆਏ। ਭਾਈ ਸੇ ਵਿਛੜ ਕਰ ਹਮੇਂ ਜੀਣਾ ਨਹੀਂ ਆਤਾ, ਖਾਣਾ ਨਹੀਂ ਆਤਾ, ਪੀਣਾ ਨਹੀਂ ਆਤਾ, ਸੋਨਾ ਨਹੀਂ ਆਤਾ। ਦੀਜੇ ਪਿਤਾ ਜੀ ਆਗਿਆ, ਹਮ ਜਾਏਂਗੇ ਰਨ ਮੇਂ। ਪਿਤਾ ਜੀ ਆਗਿਆ ਦਿਓ ਮੈਨੂੰ, ਮੈਂ ਮੈਦਾਨੇ ਜੰਗ ਦੇ ਵਿੱਚ ਜਾਣਾ ਚਾਹੁੰਦਾ, ਉੱਥੇ ਜਾ ਕੇ ਸ਼ਹੀਦੀ ਪ੍ਰਾਪਤ ਕਰਨੀ ਚਾਹੁੰਦਾ। ਇੱਥੇ ਅਗਲੀ ਕਰਾਮਾਤ ਹੁੰਦੀ ਹੈ। ਗੁਰੂ ਸਾਹਿਬ ਜੀ ਨੇ ਕਿਹਾ, ਕੁਰਬਾਨ ਜਾਵਾਂ ਮੈਂ ਤੇਰੇ ਤੋਂ, ਮੈਂ ਤੈਨੂੰ ਰੋਕਣਾ ਨਹੀਂ ਸੀਗਾ। ਖੁਸ਼ੀ ਇਸ ਗੱਲ ਦੀ ਹੈ ਵੀ ਮੈਨੂੰ ਤੈਨੂੰ ਕਹਿਣਾ ਨਹੀਂ ਪਿਆ, ਤੂੰ ਆਪਣੇ ਆਪ ਚੱਲ ਕੇ ਆਇਆ। ਜੁਝਾਰ ਸਿਆਂ ਤੂੰ ਆਪ ਆ ਗਿਆ। ਇਹ ਹੈ ਕਰਾਮਾਤ। ਸਾਹਿਬਜ਼ਾਦਾ ਅਜੀਤ ਸਿੰਘ ਜੀ ਨੇ ਤਾਂ ਪਹਿਲਾਂ ਵੀ ਬਹੁਤ ਜੰਗਾਂ ਲੜੀਆਂ ਸੀ। ਬਜਰੂੜ ਦੀ ਜੰਗ ਲੜੀ ਸੀ ਉਹਨਾਂ ਨੇ, ਬੱਸੀ ਪਠਾਣਾ ਦੀ ਜੰਗ ਲੜੀ ਸੀਗੀ, ਸਰਸਾ ਦੇ ਕੰਢੇ ਤੇ ਜਿਹੜੀ ਜੰਗ ਹੋਈ ਉਹ ਲੜੀ ਸੀ, ਮਲਕਪੁਰ ਰੰਗੜਾਂ ਦੀ ਜੰਗ ਲੜੀ ਸੀਗੀ। ਜੁਝਾਰ ਸਿੰਘ ਜੀ ਨੇ ਕੋਈ ਜੰਗ ਨਹੀਂ ਲੜੀ ਸੀ ਉਸ ਸਮੇਂ। ਸਿਨ ਖੇਲ ਕਾ ਹੈ, ਸਿਨ ਮਤਲਬ ਛੋਟੀ ਉਮਰ, ਸਿਨ ਖੇਲ ਕਾ ਹੈ ਰਨ ਕਾ ਸਜਾਵਾਰ ਨਹੀਂ ਹੈ, ਆਈ ਹੈ ਚਲਾਨੀ ਤੁਮੇਂ ਤਲਵਾਰ ਨਹੀਂ ਹੈ, ਜੇ ਗੁਲਸਾ ਬਦਨ ਕਾਬਲੇ ਸੁਫਾਰ ਨਹੀਂ ਹੈ। ਸੁਫਾਰ ਮਤਲਬ ਤੀਰ ਦੇ ਜਿਹੜੇ ਨੋਕ ਹੁੰਦੀ ਹੈ, ਵੀ ਤੇਰਾ ਨਾਜ਼ੁਕ ਜਿਹਾ ਸਰੀਰ ਹੈ, ਨਾਜ਼ੁਕ ਜਿਹਾ ਬਦਨ ਹੈ, ਵੀ ਇਹ ਆ ਜਿਹੜਾ ਤੀਰਾਂ ਦੇ ਨੋਕ ਦੇ ਭਾਰ ਚੱਲਣ ਵਾਲਾ ਨਹੀਂ ਹੈਗਾ। ਜਬ ਤੀਰ ਕਲੇਜੇ ਮੇਂ ਲਗੇ ਤੋ ਸੀ ਨਹੀਂ ਕਰਨਾ। ਬੇਟਾ ਜਦੋਂ ਛਾਤੀ ਤੇ ਆ ਕੇ ਤੀਰ ਲੱਗਿਆ ਤਾਂ ਮੂੰਹ ਦੇ ਵਿੱਚੋਂ ਸੀ ਨਹੀਂ ਨਿਕਲਣੀ ਚਾਹੀਦੀ। ਉਫ ਮੂੰਹ ਸੇ ਮੇਰੀ ਜਾਨ ਕਭੀ ਨਾ ਉਚਰਨਾ।
ਲੋ ਆਓ ਬੇਟਾ ਆਓ, ਤੁਝੇ ਖੂਬ ਸਜਾ ਦੇ, ਛੋਟੀ ਸੀ ਤੇਗ ਛੋਟੀ ਸੀ ਕਲਗੀ ਸਜਾ ਦੇ। ਲੋ ਜਾਓ ਬੇਟਾ ਜਾਓ ਯੁੱਧ ਮੇਂ, ਯੂੰ ਜੌਹਰ ਦਿਖਾਨਾ, ਦੁਸ਼ਮਣ ਹੋ ਖੌਫ ਦੰਗ ਰਹਿ ਜਾਏ ਜ਼ਮਾਨਾ। ਇਹ ਆ ਕਰਾਮਾਤ। ਇੱਕ ਪਿਤਾ ਆਪਣੇ ਪੁੱਤਰ ਨੂੰ ਜੰਗ ਦੇ ਮੈਦਾਨ ਦੇ ਵਿੱਚ ਸ਼ਹਾਦਤ ਦੇਣ ਦੇ ਲਈ ਭੇਜ ਰਿਹਾ। ਅਗਲੀ ਕਰਾਮਾਤ ਦੇਖੋ, ਖਾਹਿਸ਼ ਹੈ ਤੁਮੇਂ ਤੇਗ ਚਲਾਤੇ ਹੁਏ ਦੇਖੇਂ, ਹਮ ਆਂਖ ਸੇ ਤੁਮੇਂ ਬਰਛੀ ਖਾਤੇ ਹੁਏ ਦੇਖੇਂ। ਪੁੱਤਰ, ਬੇਟਾ, ਇੱਕ ਪਾਸੇ ਉਹ ਸੀ ਜਿਹਨੂੰ ਕਰਾਮਾਤ ਕਿਹਾ ਜਾਂਦਾ, ਅੱਖਾਂ ਤੇ ਪੱਟੀ ਬੰਨ੍ਹ ਲਈ, ਖੰਜਰ ਨਹੀਂ ਵੱਜਿਆ ਆਪਣੇ ਪੁੱਤਰ ਦੇ, ਕਹਿੰਦੇ ਮੈਥੋਂ ਦੇਖੀ ਨਹੀਂ ਜਾਣੀ ਮੌਤ। ਤੇ ਇੱਧਰ ਸੀ ਕਰਾਮਾਤ, ਇਹ ਦੇਖੋ ਗੁਰੂ ਸਾਹਿਬ ਆਪ ਕਹਿ ਰਹੇ ਨੇ ਵੀ ਜਾ ਬੇਟਾ ਸ਼ਹਾਦਤ ਪ੍ਰਾਪਤ ਕਰ, ਮੈਂ ਤੈਨੂੰ ਸ਼ਹੀਦ ਹੁੰਦਾ ਅੱਖੀਂ ਦੇਖਣਾ ਚਾਹੁੰਦਾ। ਇਹ ਆ ਕਰਾਮਾਤ ਦੀ ਪੂਰਨਤਾ। ਮੌਤ ਤੋਂ ਬਚਣ ਦੇ ਵਾਸਤੇ ਕਰਾਮਾਤ ਨਹੀਂ ਦਿਖਾਈ, ਸਗੋਂ ਖਿੜੇ ਮੱਥੇ ਮੌਤ ਨੂੰ ਪ੍ਰਵਾਨ ਕੀਤਾ। ਜੁਝਾਰ ਸਿੰਘ ਜੀ ਜਦੋਂ ਸ਼ਹੀਦ ਹੁੰਦੇ ਨੇ ਤਾਂ ਕਲਗੀਧਰ ਪਾਤਸ਼ਾਹ ਨੇ ਆਪਣੇ ਅੱਖੀਂ ਦੇਖਿਆ ਸਾਰਾ ਕੁਛ। ਸ਼ਹੀਦੀ ਹੋਈ ਹੈ ਤਾਂ ਬੋਲੇ ਨੇ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਵੀ ਪਾਤਸ਼ਾਹ ਤੇਰਾ ਸੀ, ਤੈਨੂੰ ਸੌਂਪਤਾ, ਮੇਰਾ ਕੀ ਇਹਦੇ ਵਿੱਚ। ਜਦੋਂ ਅਸੀਂ ਯਾਕੂਬ ਤੇ ਯੂਸਫ ਦੀ ਇੱਕ ਉਦਾਹਰਨ ਆ ਉਹ ਦੇਖਦੇ ਹਾਂ, ਯਾਕੂਬ ਤੇ ਯੂਸਫ ਪਿਤਾ ਪੁੱਤਰ ਸੀਗੇ, ਵਿਛੋੜਾ ਪੈ ਗਿਆ ਸੀ 18 ਸਾਲ ਦੇ ਲਈ। 18 ਸਾਲ ਬਾਅਦ ਉਹਨਾਂ ਨੂੰ ਪਤਾ ਸੀ ਅਸੀਂ ਮਿਲ ਜਾਣਾ ਹੈ। ਜਦੋਂ ਯਾਕੂਬ ਆਇਆ ਤਾਂ ਪਿਤਾ ਸੀ ਜਿਹੜਾ ਉਸ ਦੀਆਂ ਅੰਨ੍ਹਾ ਹੋ ਗਿਆ ਸੀ, ਅੱਖਾਂ ਖਰਾਬ ਹੋ ਗਈਆਂ ਸੀ ਵਿਯੋਗ ਦੇ ਵਿੱਚ। ਇਧਰੋਂ ਭਗਵਾਨ ਸ਼੍ਰੀ ਰਾਮ ਸੀਗੇ, ਪਤਾ ਸੀ 14 ਸਾਲ ਬਾਅਦ ਵਾਪਸ ਆ ਜਾਣਾ, ਨਾਲ ਭਰਾ ਵੀ ਹੈ, ਨਾਲ ਘਰ ਵਾਲੀ ਵੀ ਹੈ। ਤੁਸੀਂ ਦੇਖ ਸਕਦੇ ਹੋ ਤੁਲਸੀ ਦੀ ਰਮਾਇਣ ਚੱਕ ਕੇ ਦੇਖ ਲਓ, ਬਾਲਮੀਕ ਦੀ ਰਮਾਇਣ ਪੜ੍ਹ ਲਓ, ਉਹਦੇ ਵਿੱਚ ਇਹ ਲਿਖਿਆ ਹੋਇਆ। ਤਾਂ ਰਾਜੇ ਦਸ਼ਰਥ ਨੇ ਮਹਿਲ ਦੇ ਉੱਤੋਂ ਛਾਲ ਮਾਰ ਕੇ ਵਿਯੋਗ ਦੇ ਵਿੱਚ, ਵਿਛੋੜੇ ਦੇ ਵਿਯੋਗ ਦੇ ਵਿੱਚ ਆਪਣੇ ਪ੍ਰਾਣ ਤਿਆਗ ਦਿੱਤੇ ਸੀ। ਫਿਰ ਇੱਕ ਮੁਸਲਮ ਫਕੀਰ ਕਹਿੰਦਾ ਵੀ ਮੈਨੂੰ ਗੁਰੂ ਗੋਬਿੰਦ ਸਿੰਘ ਜੀ ਵਰਗਾ ਰਹਿਬਰ ਦੁਨੀਆ ਦੇ ਉੱਤੋਂ ਕੱਢ ਕੇ ਦਿਖਾਓ ਕੋਈ ਇਤਿਹਾਸ ਦੇ ਵਿੱਚੋਂ। ਉਹਨੇ ਸਿੱਖ ਇਤਿਹਾਸ ਨਹੀਂ ਕਿਹਾ, ਦੁਨੀਆ ਦੇ ਇਤਿਹਾਸ ਦੇ ਵਿੱਚੋਂ ਕਿਹਾ ਵੀ ਜੇ ਗੁਰੂ ਗੋਬਿੰਦ ਸਿੰਘ ਜੀ ਨਾ ਹੁੰਦਾ ਤਾਂ ਸਾਡੇ ਕੋਲ ਇੱਕ ਵੀ ਮਿਸਾਲ ਨਹੀਂ ਹੋਣੀ ਸੀ ਕਿ ਕਟਵਾ ਕੇ ਪਿਸਰ ਚਾਰ ਇੱਕ ਆਂਸੂ ਨਾ ਗਿਰਾਇਆ, ਰੁਤਬਾ ਗੁਰੂ ਗੋਬਿੰਦ ਨੇ ਰਿਸ਼ੀਓਂ ਕਾ ਬੜਾਇਆ। ਕਿ ਦੁਨੀਆ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਕੋਈ ਰਹਿਬਰ ਹੀ ਨਹੀਂ ਹੋਇਆ ਜਿਹਨੇ ਆਪਣੀ ਕੌਮ ਦੀ ਝੋਲੀ ਦੇ ਵਿੱਚ ਚਾਰ ਪੁੱਤਰਾਂ ਦੇ ਸਿਰ ਪਾਤੇ, ਤੇ ਸਿਰ ਪਾ ਕੇ ਵੀ ਇਹ ਗੱਲ ਕਹਿਤੀ ਵੀ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੋ ਚਾਰ, ਚਾਰ ਮੋਏ ਤੋਂ ਕਿਆ ਹੋਇਆ ਜੀਵਤ ਕਈ ਹਜ਼ਾਰ। ਇਸ ਤੋਂ ਵੱਡਾ ਰਹਿਬਰ ਦੁਨੀਆ ਤੇ ਕੋਈ ਹੈਗਾ? ਤੇ ਤੁਸੀਂ ਮੈਨੂੰ ਦੱਸੋ ਇਸ ਤੋਂ ਵੱਡੀ ਕਰਾਮਾਤ ਹੋਊਗੀ ਕੋਈ? ਆਪਣੇ ਪੁੱਤਰਾਂ ਦੇ ਸਿਰ ਕੌਮ ਦੀ ਝੋਲੀ 'ਚ ਪਾਤੇ ਤੇ ਕੌਮ ਦੇ ਜਿਹੜੇ ਸਿਰ ਨੇ ਉਹਨਾਂ ਨੂੰ ਕਹਿਤਾ ਵੀ ਇਹ ਮੇਰੇ ਪੁੱਤਰ ਨੇ। ਇਸ ਤੋਂ ਵੱਡੀ ਹੋਰ ਕਰਾਮਾਤ ਕੀ ਹੋਣੀ ਚਾਹੀਦੀ?
ਫਿਰ ਉਹ ਕਹਿੰਦਾ ਕੋੜੇ ਕਿਉਂ ਖਾਣੇ ਪੈਂਦੇ? ਭਾਈ ਮਨੀ ਸਿੰਘ ਜੀ ਦਾ ਨਾਮ ਸਭ ਨੇ ਸੁਣਿਆ ਹੋਇਆ, ਬੰਦ-ਬੰਦ ਕੱਟਣ ਦੇ ਹੁਕਮ ਦਿੱਤੇ ਸੀਗੇ ਮੋਮਨ ਖਾਨ ਨੇ। ਤਾਂ ਜਲਾਦ ਟੋਕਾ ਲੈ ਕੇ ਆਇਆ, ਲੱਕੜ ਦੇ ਫੱਟੇ ਦੇ ਉੱਤੇ ਇਸ ਤਰ੍ਹਾਂ ਹੱਥ ਰੱਖਿਆ ਤੇ ਇੱਥੇ ਆ ਕੇ ਉਸਨੇ ਟੋਕਾ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਮਨੀ ਸਿੰਘ ਨੇ ਉਹਦਾ ਹੱਥ ਫੜ ਲਿਆ ਸੀਗਾ। ਕਹਿੰਦਾ ਰੁਕ ਜਾ, ਤੂੰ ਆਪਣੇ ਆਕਾ ਦੇ ਹੁਕਮ ਦੀ ਅਣਦੇਖੀ ਨਾ ਕਰ। ਉਹਨੇ ਹੁਕਮ ਫਤਵਾ ਦਿੱਤਾਗਾ ਮੇਰੇ ਬੰਦ-ਬੰਦ ਕੱਟਣ ਦਾ, ਮੇਰੇ ਬੰਦ-ਬੰਦ ਇੱਥੋਂ ਨਹੀਂ ਉਂਗਲਾਂ ਤੋਂ ਸ਼ੁਰੂ ਹੁੰਦੇ ਨੇ, ਤੂੰ ਇੱਥੋਂ ਕੱਟ। ਦੇਖੋ ਤੁਸੀਂ ਸਿਦਕੇ ਚਮਤਕਾਰ ਹੀ ਹੈ, ਹੋਰ ਕੀ ਹੈ, ਕਰਾਮਾਤ ਹੀ ਹੈ। ਇੱਕ ਇਨਸਾਨ ਕਹਿ ਰਿਹਾ ਮੈਨੂੰ ਇੱਥੋਂ ਨਾ ਇੱਥੋਂ ਕੱਟਣਾ ਸ਼ੁਰੂ ਕਰ, ਇਸ ਤੋਂ ਉੱਤੇ ਕੀ ਕਰਾਮਾਤ ਹੋਊਗੀ। ਸੁਬੇਗ ਸਿੰਘ ਸ਼ਹਿਬਾਜ਼ ਸਿੰਘ ਚਰਖੜੀਆਂ ਤੇ ਚੜੇ ਸੀ, ਜਿਹੜੇ ਚਰਖੜੀਆਂ ਤੇ ਚਾੜ੍ਹ ਤੇ ਸਰੀਰ ਜ਼ਖਮੀ ਪਿਆ, ਕਾਰਾਵਾਸ ਦੇ ਵਿੱਚ ਰੱਖਿਆ ਪਿਆ, ਸਹਿਕਦੇ ਪਏ ਨੇ, ਖੂਨੋਂ ਖੂਨ ਹੋਏ ਪਏ ਨੇ। ਸ਼ਹਿਬਾਜ਼ ਸਿੰਘ ਸੀਗਾ, ਉਹ ਕਹਿੰਦੇ ਬਹੁਤ ਸੋਹਣਾ ਸੀਗਾ, ਨਾਲ ਨਾਲ ਇੰਟੈਲੀਜੈਂਟ ਸੀ, ਹੁਸ਼ਿਆਰ ਵੀ ਬਹੁਤ ਜ਼ਿਆਦਾ ਸੀਗਾ। ਜਿਹੜਾ ਉਸ ਸਮੇਂ ਦਾ ਕਾਜੀ ਸੀਗਾ ਅਬਦੁਲ ਹੱਕ, ਆਪਣੀ ਬੇਟੀ ਦਾ ਵਿਆਹ ਚਾਹੁੰਦਾ ਸੀਗਾ ਉਹ ਸ਼ਹਿਬਾਜ਼ ਸਿੰਘ ਦੇ ਨਾਲ ਕਰਨਾ। ਉਹ ਆਉਂਦਾ ਇੱਕ ਕਲਮ ਲੈ ਕੇ, ਦਵਾਤ ਲੈ ਕੇ ਸ਼ਾਹੀ ਵਾਲੀ, ਤੇ ਕਾਜੀ ਸਾਹਿਬ ਸੁਬੇਗ ਸਿੰਘ ਨੂੰ ਕਹਿੰਦੇ ਨੇ, ਜਾ ਕੇ ਕਹਿੰਦੇ ਨੇ ਵੀ ਤੂੰ ਤਾਂ ਆਪਦੀ ਜ਼ਿੰਦਗੀ ਜਿਉਂ ਲਈ ਹੈ, ਆਪਣੇ ਪੁੱਤਰ ਨੂੰ ਬਚਾ ਲੈ, ਆਹ ਲਿਖ ਦੇ ਵੀ ਤੇਰਾ ਪੁੱਤਰ ਦੀਨੇ ਇਸਲਾਮ ਕਬੂਲ ਕਰ ਰਿਹਾ, ਬਸ ਤੇਰੇ ਘਰ ਦਾ ਦੀਵਾ ਜਗਦਾ ਰਹੂਗਾ। ਭਿੱਜਿਆ ਪਿਆ ਸਾਰਾ ਸਰੀਰ, ਖੂਨੋਂ ਖੂਨ ਹੋ ਰਿਹਾ ਸੀਗਾ, ਸਾਹ ਵੀ ਆਖਰੀ ਸਾਹਾਂ ਤੇ ਨੇ, ਸਾਹ ਵੀ ਔਖੇ ਔਖੇ ਆ ਰਹੇ ਸੀਗੇ। ਪਿਤਾ ਤੇ ਪੁੱਤਰ ਦੀਆਂ ਆਪਸ ਦੇ ਵਿੱਚ ਉਸ ਸਮੇਂ ਅੱਖਾਂ ਮਿਲੀਆਂ, ਬੋਲਿਆ ਤਾਂ ਬਹੁਤਾ ਜਾ ਨਹੀਂ ਰਿਹਾ ਸੀਗਾ, ਤੇ ਕੀ ਇਸ਼ਾਰਾ ਹੋਇਆ ਉਸ ਸਮੇਂ ਪਿਤਾ ਪੁੱਤਰ ਦੇ ਵਿੱਚ ਉਹ ਰੱਬ ਜਾਣਦਾ। ਤਾਂ ਉਹ ਸੁਬੇਗ ਸਿੰਘ ਦਾ ਜਿਹੜਾ ਜਵਾਬ ਸੀਗਾ ਉਹ ਪੰਥ ਪ੍ਰਕਾਸ਼ ਦੇ ਲਿਖਾਰੀ ਰਤਨ ਸਿੰਘ ਨੇ ਲਿਖਿਆ, ਰਤਨ ਸਿੰਘ ਭੰਗੂ ਨੇ, ਉਹ ਤੁਸੀਂ ਪੜ੍ਹ ਲਓ, ਬਹੁਤ ਸੋਹਣਾ ਜਵਾਬ ਆ। ਹਮਰੇ ਕਾਰਨ ਗੁਰੂ ਕੁਲ ਗਵਾਏ, ਹਮ ਕੁਲ ਰਾਖੇ ਕਵਨ ਬੜਾਈ। ਗੁਰੂ ਪਾਤਸ਼ਾਹ ਕਲਗੀਧਰ ਨੇ ਇਸ ਧਰਮ ਤੋਂ ਇਸ ਕੌਮ ਦੀ ਝੋਲੀ ਦੇ ਵਿੱਚ ਆਪਣੇ ਚਾਰ ਪੁੱਤਰਾਂ ਦੇ ਸਿਰ ਪਾ ਦਿੱਤੇ, ਤੇ ਮੈਂ ਆਪਣੇ ਪੁੱਤਰ ਨੂੰ ਬਚਾਉਣ ਵਾਸਤੇ ਝੋਲੀ ਚੋਂ ਧਰਮ ਕੱਢ ਕੇ ਕਿਵੇਂ ਸੁੱਟ ਦੇਵਾਂ? ਇੱਕ ਸਾਹਮਣੇ ਮੌਤ ਖੜੀ ਆ, ਆਪਣੇ ਪੁੱਤਰ ਨੂੰ ਬਚਾਉਣ ਦੇ ਲਈ ਬੰਦਾ ਇਹ ਕਹਿ ਰਿਹਾ, ਇਸ ਤੋਂ ਵੱਡੀ ਹੋਰ ਕਰਾਮਾਤ ਕੀ ਹੋ। ਗੁਰੂ ਨਾਨਕ ਦੇਵ ਜੀ ਮੱਕੇ ਮਦੀਨੇ ਜਾਂਦੇ ਨੇ, ਸੱਤ ਕਰਦਾਰ ਦਾ ਹੋਕਾ ਦਿੱਤਾ ਸੀ। ਉਸ ਸਮੇਂ ਕਾਜੀ ਰੁਕਨਲ ਸੀ, ਕਈ ਉਸ ਨੂੰ ਕਾਜੀ ਰੁਕਨਦੀਨ ਵੀ ਕਹਿੰਦੇ ਨੇ, ਮੱਕੇ ਦਾ ਕਾਜੀ ਸੀ ਉਹ। ਰੁਕਨਲ ਦੇ ਨਾਲ ਵਿਚਾਰ ਚਰਚਾਵਾਂ ਹੁੰਦੀਆਂ ਨੇ, ਤਾਂ ਉਸਨੇ 360 ਸਵਾਲ ਪੁੱਛੇ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ। ਤੋਂ ਉਹਨਾਂ ਇੰਨਾ ਕੁ ਜ਼ਿਆਦਾ ਪ੍ਰਭਾਵਿਤ ਹੋ ਗਿਆ ਸੀ ਵੀ ਉਹਨੇ ਸਿੱਖੀ ਧਰਮ ਨੂੰ ਅਪਣਾਉਣਾ ਵਾਜਿਬ ਸਮਝਿਆ। ਉਹਨਾਂ ਨੇ ਇੱਕ ਨਿਸ਼ਾਨੀ ਵੀ ਮੰਗੀ ਸੀਗੀ ਗੁਰੂ ਸਾਹਿਬ ਤੇ, ਤੇ ਉਹਨਾਂ ਨੇ ਖੜਾਵਾਂ ਦਿੱਤੀਆਂ ਸੀ ਜਿਹੜੀਆਂ ਇਸ ਸਮੇਂ ਪਾਕਿਸਤਾਨ ਦੇ ਵਿੱਚ ਪਈਆਂ ਨੇ।
ਹੁਣ ਤੁਸੀਂ ਸੋਚੋ, ਇਸਲਾਮ ਧਰਮ ਦਾ ਸਭ ਤੋਂ ਵੱਡਾ ਮੁੱਖ ਕੇਂਦਰ ਆ ਜਿਹੜਾ ਮੱਕਾ, ਤੇ ਮੱਕੇ ਦਾ ਕਾਜੀ ਸੀ ਜਿਹੜਾ ਗੁਰੂ ਸਾਹਿਬ ਦਾ ਉਪਾਸ਼ਕ ਬਣ ਗਿਆ ਸੀਗਾ। ਜਿਹੜੇ ਵਿਅਕਤੀ ਨੇ ਇਸਲਾਮ ਦੀ ਸਿੱਖਿਆ ਦੇਣੀ ਸੀ ਉਹ ਗੁਰੂ ਸਾਹਿਬ ਦਾ ਉਪਾਸ਼ਕ ਬਣ ਗਿਆ ਕਿ। ਤਾਂ ਉਸ ਧਰਮ ਦੇ ਹੋਰ ਆਗੂ ਸੀ ਜਿਹੜੇ, ਉਹ ਸਾਰੇ ਇਕੱਠੇ ਹੋਏ। ਉਹਨਾਂ ਨੇ ਉਹਨੂੰ ਕਿਹਾ ਵੀ ਤੂੰ ਇਸ ਤਰ੍ਹਾਂ ਕਿਉਂ ਉਹਦੇ ਪਿੱਛੇ ਲੱਗ ਰਿਹਾ? ਤਾਂ ਉਹਨੇ ਕਿਹਾ ਵੀ ਬ੍ਰਹਿਮੰਡ ਦੀ ਜਿਹੜੀ ਸਾਰੀ ਜਾਣਕਾਰੀ ਹੈ ਗੁਰੂ ਨਾਨਕ ਦੇਵ ਜੀ ਦੇ ਹੱਥ ਦੇ ਵਿੱਚ ਹੈ। ਤਾਂ ਉਹਨੇ ਕਿਹਾ ਵੀ ਮੇਰਾ ਮੁਰਸ਼ਿਦ ਅੱਜ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਹੈ। ਤਾਂ ਉੱਥੇ ਉਹਨੂੰ 7 ਫਤਵੇ ਦਿੱਤੇ ਗਏ ਸੀਗੇ। ਆਖਰੀ ਫਤਵਾ ਸੀ ਜਿਹੜਾ ਬਹੁਤ ਔਖਾ ਸੀਗਾ, ਜ਼ਮੀਨ ਦੇ ਵਿੱਚ ਗੱਡ ਦਿੱਤਾ ਸੀ ਤੇ ਇਕੱਲੇ ਸਿਰ ਸਿਰ ਬਾਹਰ ਰੱਖਿਆ ਗਿਆ ਸੀ ਤੇ ਲੋਕਾਂ ਨੂੰ ਦਿੱਤੇ ਪੱਥਰ ਵੀ ਇਹਦੇ ਪੱਥਰ ਮਾਰੋ। ਇੱਕ ਕਿਤਾਬ ਲਿਖੀ ਹੋਈ ਹੈ ਫਾਰਸੀ ਦੀ ਤੇ ਉਹਦੇ ਵਿੱਚ ਤੁਸੀਂ ਪੜ੍ਹ ਸਕਦੇ ਹੋ। ਇੱਕ ਉਹ ਦੇਖੋ, ਇੱਕੋ ਮੁਲਾਕਾਤ ਦੇ ਵਿੱਚ ਉਸ ਬੰਦੇ ਨੇ ਮੌਤ ਨੂੰ ਪ੍ਰਵਾਨ ਕਰ ਲਿਆ। ਜਦੋਂ ਉਸ ਨੂੰ ਮਿੱਟੀ ਦੇ ਵਿੱਚ ਦੱਬਿਆ ਹੋਇਆ ਸੀ ਤਾਂ ਆਗੂ ਪੁੱਛਦੇ ਨੇ ਵੀ ਹਜੇ ਵੀ ਤੂੰ ਉਸ ਤੋਂ ਮੁਨਕਰ ਹੋ ਜਾ, ਤਾਂ ਉਹਨੇ ਕਿਹਾ ਸੀਗਾ ਨਹੀਂ ਜੀ ਹੁਣ ਨਹੀਂ, ਤੇ ਉਹਨੂੰ ਡਲੇ ਮਾਰ-ਮਾਰ ਕੇ ਮਾਰ ਦਿੱਤਾ ਸੀਗਾ। ਦੇਖੋ ਤੁਸੀਂ ਇਹ ਸੋਚੋ ਵੀ ਇੱਕੋ ਮੁਲਾਕਾਤ ਦੇ ਵਿੱਚ ਇੱਕ ਬੰਦਾ ਇੰਨਾ ਕੁ ਮੁਰੀਦ ਹੋ ਗਿਆ ਵੀ ਹੱਸਦੇ ਹੱਸਦੇ ਉਸਨੇ ਮੌਤ ਨੂੰ ਪ੍ਰਵਾਨ ਕਰ ਲਿਆ। ਇਸ ਤੋਂ ਵੱਡੀ ਹੁਣ ਕਰਾਮਾਤ ਕੀ ਹੋ ਸਕਦੀ ਹੈ ਦੁਨੀਆ ਦੇ ਉੱਤੇ। ਫਿਰ ਗੱਲ ਆਉਂਦੀ ਆ ਜਫਰਨਾਮਾ। ਜਫਰਨਾਮੇ ਦਾ ਪਹਿਲਾ ਸ਼ੇਅਰ ਆ, ਕਮਾਲੇ ਕਰਾਮਾਤ ਕਾਇਮ ਕਰੀਮ, ਰਜਾ ਬਖਸ਼ੋ ਗਾਜੀ ਰਹਿਤੁਨ ਰਹੀਮ। ਵੀ ਕਰਾਮਾਤ ਆ ਜਿਹੜੀ ਉਹ ਪਰਮਾਤਮਾ ਦੇ ਹੱਥ ਹੈ। ਪਰਮਾਤਮਾ ਕਮਾਲੇ ਕਰਾਮਾਤ ਹੈ, ਸਾਰੀਆਂ ਕਰਾਮਾਤਾਂ ਉਹਦੇ ਕੋਲੇ ਨੇ, ਪਰ ਸਾਡੇ ਕੋਲੇ ਕੀ ਆ? ਹੁਕਮ ਹੈ, ਰਜਾ, ਭਾਣਾ ਹੈ। ਇਸ ਤੋਂ ਵੱਡੀ ਹੋਰ ਕਰਾਮਾਤ ਕੀ ਹੋਊਗੀ? ਇੱਕ ਸਮਰੱਥ ਗੁਰੂ ਸਾਹਿਬ ਸੀਗੇ, ਸਭ ਕੁਝ ਹੁੰਦੇ ਹਵਾਏ ਵੀ ਹੁਕਮ ਮੰਨਣਾ ਗੁਰੂ ਦਾ, ਆਪਣੇ ਪਰਮਾਤਮਾ ਦੇ ਹੁਕਮ ਦੇ ਵਿੱਚ ਹੱਸ ਕੇ ਰਹਿਣਾ, ਇਹ ਕਰਾਮਾਤ ਹੀ ਹੁੰਦੀ ਆ। ਗੁਰੂ ਸਾਹਿਬ ਨੇ ਇਹ ਜਫਰਨਾਮੇ ਦੇ ਵਿੱਚ ਇਹ ਕਿਹਾ ਸੀਗਾ ਵੀ ਮੈਂ ਲੜਨਾ ਨਹੀਂ ਚਾਹੁੰਦਾ ਸੀ, ਸਾਡੀ ਫਿਤਰਤ ਨਹੀਂ, ਸਾਡਾ ਪ੍ਰਯੋਜਨ ਨਹੀਂ ਹੈਗਾ ਲੜਨ ਦਾ, ਪਰ ਤੂੰ ਲੋਕਾਂ ਦੇ ਉੱਤੇ ਇੰਨੇ ਕੁ ਜ਼ੁਲਮ ਕੀਤੇ ਵੀ ਉਸ ਨੂੰ ਦੇਖ ਕੇ ਮੈਨੂੰ ਤਲਵਾਰ ਚੱਕਣੀ ਪਈ ਸੀ, ਪਰ ਮੈਂ ਕਿਸੇ ਤੇ ਜ਼ੁਲਮ ਨਹੀਂ ਕੀਤਾ ਸੀਗਾ। ਇਸੇ ਲਈ ਗੁਰੂ ਸਾਹਿਬ ਨੇ ਜਿਹੜੀ ਕਿਰਪਾਨ ਆ ਜਦੋਂ ਪੰਜ ਕਕਾਰਾਂ ਦੇ ਵਿੱਚ ਪਾਈ ਸੀ, ਉਹਦਾ ਨਾਂ ਸ਼ਮਸ਼ੀਰ ਨਹੀਂ ਰੱਖਿਆ, ਤੇਗ ਨਹੀਂ ਰੱਖਿਆ, ਕਿਰਪਾਨ ਰੱਖਿਆ, ਮਤਲਬ ਕਿਰਪਾ ਦੀ ਆ, ਦੂਸਰਿਆਂ ਦੇ ਉੱਤੇ ਕਿਰਪਾ ਕਰਨੀ। ਤੇ ਉਹਨਾਂ ਨੇ ਦੇਖੋ ਤੁਸੀਂ ਜਫਰਨਾਮਾ ਲਿਖਿਆ। ਔਰੰਗਜ਼ੇਬ ਇੱਕ ਵਹਿਸ਼ੀ ਦਰਿੰਦਾ ਜਿਹਨੇ ਕਿੰਨੇ ਕਿੰਨੇ ਜ਼ੁਲਮ ਕੀਤੇ ਉਸ ਸਮੇਂ ਘੱਟ ਗਿਣਤੀਆਂ ਦੇ ਉੱਤੇ, ਇਕੱਲਾ ਸਿੱਖਾਂ ਤੇ ਨਹੀਂ, ਉੱਤੇ ਹਿੰਦੂਆਂ ਤੇ ਵੀ ਕੀਤੇ, ਘੱਟ ਗਿਣਤੀਆਂ ਦੇ ਉੱਤੇ ਬਹੁਤ ਬੁਰੇ ਤਰੀਕੇ ਨਾਲ ਉਹਨਾਂ ਨੇ ਸਜ਼ਾਵਾਂ ਦਿੱਤੀਆਂ ਸੀਗੀਆਂ। ਉਸ ਨੂੰ ਇੱਕ ਚਿੱਠੀ ਲਿਖੀ ਗੁਰੂ ਸਾਹਿਬ ਨੇ, ਉਹ ਚਿੱਠੀ ਪੜ੍ਹ ਕੇ ਉਸ ਦੀ ਮੌਤ ਹੋ ਜਾਂਦੀ ਹੈ। ਐਡੇ ਵਹਿਸ਼ੀ ਦਰਿੰਦੇ ਨੂੰ ਇਹੋ ਜਿਹਾ ਕੀ ਲਿਖਤਾ ਗੁਰੂ ਸਾਹਿਬ ਨੇ ਵੀ ਉਹ ਮੌਤ ਹੋ ਜਾਂਦੀ ਹੈ। ਤੁਸੀਂ ਇਸ ਨੂੰ ਕਰਾਮਾਤ ਤੋਂ ਘੱਟ ਕਿਵੇਂ ਗਿਣ ਸਕਦੇ ਹੋਗੇ? ਜਿਹੜੇ ਬੰਦੇ ਨੇ ਐਡੇ ਐਡੇ ਜ਼ੁਲਮ ਕੀਤੇ, ਪੱਥਰ ਦਿਲ ਇਨਸਾਨ ਸੀ, ਉਸ ਨੂੰ ਇੱਕ ਖਤ ਲਿਖਿਆ ਜਾਂਦਾ, ਫਤਿਹ ਦੀ ਚਿੱਠੀ ਲਿਖੀ ਜਾਂਦੀ ਹੈ, ਜਿਹਨੂੰ ਪੜ੍ਹ ਕੇ ਉਹ ਮੰਜੇ 'ਚ ਪੈ ਜਾਂਦਾ ਤੇ ਅਖੀਰ ਉਸ ਨੂੰ ਮੌਤ ਹੋ ਜਾਂਦੀ ਹੈ। ਗੁਰੂ ਸਾਹਿਬ ਤੋਂ ਮਾਫੀ ਮੰਗਣੀ ਚਾਹੁੰਦਾ ਪਰ ਮੰਗ ਨਹੀਂ ਸਕਿਆ, ਅਖੀਰ ਨੂੰ ਉਹਨੂੰ ਮੌਤ ਆਉਂਦੀ ਹੈ। ਤਾਂ ਇਸ ਤੋਂ ਉੱਤੇ ਕਰਾਮਾਤ ਹੋਰ ਕੀ ਹੋਣੀ ਹੈ? ਸੋ ਇਹ ਸੀ ਜੀ ਅੱਜ ਦੀ ਵੀਡੀਓ ਦੇ ਵਿੱਚ ਵਿਚਾਰ ਚਰਚਾ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤੇ ਇਤਿਹਾਸ ਸੁਣਾਉਂਦੇ ਹੋਏ ਜੇ ਕੋਈ ਗਲਤੀ ਹੋਈ ਹੋਵੇ ਤਾਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।